ਹਾਂਜੀ, ਸਤਿ ਸ੍ਰੀ ਅਕਾਲ ਬਈ ਸਾਰੇ ਭਰਾਵਾਂ ਨੂੰ। ਹੋਰ ਕਿੱਦਾਂ, ਠੀਕ ਠਾਕ, ਚੜ੍ਹਦੀ ਕਲਾ, ਕਾਇਮ ਸਿਹਤਾਂ? ਤੇ ਭਰਾਵੋ, ਭਰਾਵਾਂ ਦੇ ਸਵਾਲ ਸੀਗੇ। ਇੱਕ ਤਾਂ ਬਾਈ ਨੇ ਪੁੱਛਿਆ ਸੀ ਸਿਆਲਾਂ ਦਾ ਦਾਣਾ। ਵੀਰੇ, ਸਿਆਲਾਂ ਦਾ ਦਾਣਾ ਅੱਗੇ ਵੀ ਆਪਾਂ ਕਈ ਵਾਰੀ ਜ਼ਿਕਰ ਕੀਤਾ। ਜਿਵੇਂ ਦਾਣਾ ਪਾਉਂਦੇ ਆਪਾਂ, ਧੋ ਸਵਾਰ ਕੇ ਪਹਿਲਾਂ ਸੁਕਾ ਲਓ ਉਹਨੂੰ। ਉਹਦੇ ਵਿੱਚ ਪਾਉਣਾ ਕੀ ਕੀ ਆ, ਇੱਕ ਜਸਟ ਐਗਜ਼ਾਮਪਲ ਆ, ਜਿਵੇਂ ਆਪਾਂ ਕਹਿ ਲਓ ਵੀ ਪੰਜਾਹ ਕਿੱਲੋ ਕਣਕ ਆ, ਠੀਕ ਆ, ਉਹਦੇ ਵਿੱਚ ਵੀਰੇ ਦੋ ਕਿੱਲੋ ਸੋਇਆਬੀਨ, ਠੀਕ ਹੈ ਜੀ, ਤੇ ਢਾਈ ਤੋਂ ਤਿੰਨ ਕਿੱਲੋ ਦਲੇ ਛੋਲੇ, ਠੀਕ ਹੈ ਜੀ, ਤੇ ਦਰੜ ਫੜ ਕਰਕੇ ਵੀਰੇ ਕਿੱਲੋ ਕੁ ਮੱਕੀ ਪਾ ਲਓ, ਉਦੋਂ ਵੱਧ ਨਾ ਪਾਓ, ਕਿਉਂਕਿ ਜਦੋਂ ਮੱਕੀ ਲੋੜ ਤੋਂ ਵੱਧ ਪਾਉਂਦੇ ਆ ਵੀਰੇ, ਫਿਰ ਕੈਲਸ਼ੀਅਮ ਦੀ ਮਾਤਰਾ ਇਹਦੇ ਵਿੱਚ ਖਾਸੀ ਹੁੰਦੀ ਆ ਤੇ ਜਾਨਵਰ ਪਾਣੀ ਵਾਲੀਆਂ ਬਿੱਠਾਂ ਮਾਰਨ ਲੱਗ ਜਾਂਦੇ ਆ। ਠੀਕ ਹੈ ਜੀ। ਘਰ ਦੀ ਮੂੰਗੀ ਹੋਵੇ, ਦੋ ਕਿੱਲੋ ਮੂੰਗੀ ਪਾ ਲਓ ਵੀਰੇ, ਠੀਕ ਆ। ਤੇ ਬਾਕੀ ਇਹ ਤੋਂ ਇਲਾਵਾ ਜਿਹੜਾ ਤਾਰਾ ਮੀਰਾ ਵੀਰੇ, ਤਾਰਾ ਮੀਰਾ ਧੋਇਓ ਨਾ, ਜੁੜ ਜੂਗਾ, ਗੰਢਾਂ ਬਣ ਜਾਣਗੀਆਂ। ਤੇ ਉਹ ਆਪਾਂ ਕੀ ਕਰਨਾ ਹੁੰਦਾ ਵੀ ਚਮਚਾ ਕੁ ਤਾਰਾ ਮੀਰਾ ਪਹਿਲਾਂ ਪਾ ਦਿਓ ਕਬੂਤਰਾਂ ਨੂੰ। ਉਹਦੇ ਨਾਲ ਇਹ ਆ ਵੀ ਸਫਾਈ ਹੁੰਦੀ ਰਹਿੰਦੀ ਆ ਜਾਨਵਰ ਦੇ ਪੋਟ ਦੀ, ਪੇਟੀ ਦੀ, ਤੇ ਮਲੱਪਾਂ ਦੀ ਮਾਤਰਾ ਬਹੁਤ ਘੱਟ ਜਾਂਦੀ ਆ, ਬਹੁਤ ਘੱਟ ਮਲੱਪ ਪੈਂਦੇ ਆ। ਦਾਣਾ ਪਾਉਣ ਤੋਂ ਪਹਿਲਾਂ ਜਿਵੇਂ ਚਮਚਾ ਕੁ ਪਹਿਲਾਂ ਪਾ ਲਓ ਕਬੂਤਰਾਂ ਨੂੰ, ਜਿਹੜੇ ਪੰਜ ਪੰਜ ਦਸ ਦਸ ਦਾਣੇ ਆ ਜਾਣ, ਠੀਕ ਆ, ਇੱਕ ਕਬੂਤਰ ਨੂੰ। ਤੇ ਐਵੇਂ ਹੀ ਅਲਸੀ ਆ ਵੀਰੇ, ਸਿਆਲਾਂ ਦੇ ਵਿੱਚ ਅਲਸੀ ਲੋੜ ਤੋਂ ਵੱਧ ਨਹੀਂ ਪਾਉਣੀ ਚਾਹੀਦੀ। ਵੈਸੇ ਹੀ ਜਾਨਵਰ ਵੀਰੇ ਪ੍ਰਮਾਤਮਾ ਨੇ ਬਹੁਤ ਗਰਮ ਬਣਾਏ ਆ ਇਹ। ਇਹ ਇੱਕ ਜਸਟ ਆਪਾਂ ਬੈਲੈਂਸ ਜਿਹਾ ਰੱਖਣਾ ਹੁੰਦਾ ਇਹਨਾਂ ਨੂੰ ਦਾਣੇ ਪਾਣੀ ਦਾ। ਅਲਸੀ ਵੀ ਐਵੇਂ ਹੀ ਆ ਵੀ ਜਿਵੇਂ ਤੀਜੇ ਚੌਥੇ ਦਿਨ ਥੋੜ੍ਹਾ ਜਿਹਾ ਵੀਰੇ ਐਵੇਂ ਕਹਿ ਲਓ ਵੀ ਚਮਚਾ, ਛੋਟਾ ਚਮਚਾ ਜਿਹੜਾ ਹੁੰਦਾ, ਬਸ ਇੰਨੀ ਕੁ ਪਹਿਲਾਂ ਦਾਣਾ ਪਾਉਣ ਤੋਂ ਪਹਿਲਾਂ ਪਾ ਲਓ, ਤੇ ਉਸ ਤੋਂ ਬਾਅਦ ਆਪਦਾ ਦਾਣਾ ਇਹ ਵਰਤ ਸਕਦੇ ਆ ਆਪਾਂ। ਤੇ ਚੌਲਾਂ ਦੀ ਟੁੱਟ ਪਾ ਲੈਂਦੇ ਆ ਵਿੱਚ, ਆਂਡਿਆਂ ਉਂਡਿਆਂ ਦੀ ਨਹੀਂ ਪ੍ਰੋਬਲਮ ਆਉਂਦੀ। ਠੀਕ ਹੈ ਵੀਰੇ, ਆਪਾਂ ਬੇਸਿਕ ਇਹ ਦਾਣਾ ਪਾਉਂਦੇ ਆ। ਵਿੱਚ ਭਰਾ ਨੇ ਕਿਹਾ ਸੀ ਮੱਖਣੀ ਦਾ, ਮੱਖਣੀ ਵੀਰੇ ਦੇ ਸਕਦੇ ਆ ਜਾਨਵਰਾਂ ਨੂੰ, ਕੋਈ ਪ੍ਰੋਬਲਮ ਨਹੀਂ। ਕੋਈ ਦੇਸੀ ਘਿਓ ਵੀ ਪਾਉਂਦਾ, ਕੋਈ ਭੋਰੇ ਵੀ ਬਣਾ ਕੇ ਪਾਉਂਦਾ। ਤੇ ਜਿਹੜੀ ਚੀਜ਼ ਆਪਾਂ ਵਰਤਦੇ ਆਪਾਂ ਉਹਦੇ ਰਿਗਾਰਡਿੰਗ ਤੁਹਾਨੂੰ ਦੱਸਦੇ ਆ। ਆਪਾਂ ਕੀ ਕਰਦੇ ਹੁੰਦੇ ਆ ਵੀ ਜੇ ਮੱਖਣੀ ਦੇਣੀ ਹੋਵੇ ਜਾਨਵਰਾਂ ਨੂੰ, ਤੇ ਉਹ ਆਪਾਂ ਵੀਰੇ ਕੀ ਕਰਦੇ ਹੁੰਦੇ ਆ, ਗਰਮ ਕਰ ਲਈਦੀ ਆ ਮੱਖਣੀ। ਜਿਵੇਂ ਦੋ ਚਮਚੇ ਮੱਖਣੀ ਦੇ ਗਰਮ ਕਰ ਲਏ, ਤੇ ਸਟੀਲ ਦੇ ਭਾਂਡੇ ਦੇ ਵਿੱਚ ਜਾਂ ਪਲਾਸਟਿਕ ਦੇ ਭਾਂਡੇ 'ਚ ਕਣਕ ਪਾ ਕੇ ਦਿਨੇ, ਤੇ ਉਹ ਗਰਮ ਮੱਖਣੀ ਉਹਦੇ ਉੱਪਰ ਪਾ ਕੇ ਉਹਨੂੰ ਹਿਲਾ ਕੇ ਰੱਖ ਦਈਦਾ, ਤੇ ਉਹ ਫਿਰ ਜਿਹੜੀ ਕਣਕ ਵਗੈਰਾ ਹੈਗੀ ਆ, ਠੀਕ ਆ, ਉਹ ਸਾਰਾ ਸੋਕ ਲੈਂਦੀ ਆ ਮੱਖਣੀ ਨੂੰ, ਠੀਕ ਆ, ਉਹਦੇ ਤੇ ਪ੍ਰੋਪਰ ਲੱਗ ਜਾਂਦੀ ਆ, ਰਚ ਜਾਂਦੀ ਆ ਦਾਣੇ ਦੇ ਵਿੱਚ, ਫਿਰ ਉਹ ਆਪਾਂ ਦਾਣਾ ਪਾਈਦਾ। ਸੌਖਾ ਤਰੀਕਾ ਸਿਆਲਾਂ ਦੇ ਵਿੱਚ ਆਪਾਂ ਜੇ ਦਸ ਬਾਰਾਂ ਦਿਨ ਤੁਸੀਂ ਮੱਖਣੀ ਦੇਣੀ ਆ ਤਾਂ ਆਪਾਂ ਇੱਦਾਂ ਕਰ ਲੈਂਦੇ ਆ ਇਹਨੂੰ। ਉਹਦੇ ਵਿੱਚ ਦੋ ਚੀਜ਼ਾਂ ਦੇ ਫਾਇਦੇ ਹੋ ਜਾਂਦੇ ਆ। ਇੱਕ ਤਾਂ ਮਾੜੀ ਮੋਟੀ ਤੁਸੀਂ ਜਿਵੇਂ ਮੱਖਣੀ ਲੱਗ ਗਈ ਦਾਣੇ ਦੇ ਨਾਲ, ਤੁਸੀਂ ਕੋਈ ਇਹਨੂੰ ਕੋਈ ਦਵਾਈ ਦੇਣੀ ਆ ਜਾਨਵਰ ਨੂੰ, ਉਹ ਵੀ ਲਾ ਕੇ ਦੇ ਸਕਦੇ ਆ, ਕਿਉਂਕਿ ਸੌਖੀ ਲੱਗ ਜਾਂਦੀ ਆ ਦਾਣੇ ਨਾਲ। ਤੇ ਮਾੜੀ ਮੋਟੀ ਨਾ ਹਲਦੀ ਜ਼ਰੂਰ ਜਾਨਵਰਾਂ ਨੂੰ ਥੋੜ੍ਹੀ ਬਹੁਤੀ ਪੰਜੀ ਸੱਤੀ ਦਸੀਂ ਦਿਨੀ ਹਲਦੀ ਜ਼ਰੂਰ ਦਿੰਦੇ ਰਿਹਾ ਕਰੋ, ਠੀਕ ਆ। ਤੇ ਇੱਕ ਸਿਆਲਾਂ ਦੇ ਵਿੱਚ ਕਾਲੀ ਮਿਰਚ ਘੱਟੋ ਘੱਟ ਦਸਾਂ ਦਿਨਾਂ ਦੇ ਵਿੱਚ ਇੱਕ ਵਾਰੀ ਜਾਂ ਪਾਣੀ ਦੇ ਵਿੱਚ ਭਿਉਂ ਕੇ ਰੱਖ ਲਓ, ਜਾਂ ਜਾਨਵਰਾਂ ਨੂੰ ਉਵੇਂ ਦੇ ਸਕਦੇ ਆ ਤੁਸੀਂ। ਕਾਲੀ ਮਿਰਚ ਜ਼ਰੂਰ ਵਰਤਿਆ ਕਰੋ, ਹੱਡੇ ਨਹੀਂ ਹੁੰਦੇ ਜਾਨਵਰਾਂ ਦੇ, ਠੀਕ ਆ। ਤੇ ਬਾਕੀ ਬੈਬਾਦੀ ਤੋਂ ਬਚਾਅ ਰਹਿੰਦਾ, ਐਕਟਿਵ ਰਹਿੰਦੇ ਜਾਨਵਰ, ਠੀਕ ਹੈ ਵੀਰੇ। ਤੇ ਜਿਹੜਾ ਹੈਗਾ ਲੋੜ ਤੋਂ ਵੱਧ ਐਂਟੀਬਾਇਓਟਿਕ ਆਪਾਂ ਪਹਿਲਾਂ ਵੀ ਜ਼ਿਕਰ ਕੀਤਾ ਸੀ, ਨਾ ਵਰਤਿਆ ਕਰੋ, ਲਿਮਟ ਨਾਲ ਕੋਈ ਵੀ ਚੀਜ਼ ਆ ਵਰਤੋ। ਬਾਕੀ ਜਿਹੜਾ ਹੈਗਾ ਲਸਣ ਆ, ਲਸਣ ਦੀ ਤੁਰੀ ਲੈ ਲਓ ਇੱਕ, ਠੀਕ ਆ, ਲੀਟਰ ਕੁ ਪਾਣੀ ਦੇ ਵਿੱਚ ਇੱਕ ਤੁਰੀ ਜੀ ਉਹ ਪਾਣੀ ਦੇ ਵਿੱਚ ਪਾ ਕੇ ਰੱਖ ਦਿਓ। ਉਹ ਤੁਸੀਂ ਪੰਜੀ ਸੱਤੀ ਦਿਨੀ ਜ਼ਰੂਰ ਜਾਨਵਰਾਂ ਨੂੰ ਪਾਓ। ਅਤੇ ਇੱਕ ਤਾਂ ਡੀਟੌਕਸ ਹੁੰਦੇ ਜਾਨਵਰ ਇਹਦੇ ਨਾਲ ਵਧੀਆ, ਜਿਵੇਂ ਸੇਮ ਥਿੰਗ ਸੇਬਾਂ ਦਾ ਸਿਰਕਾ ਆ ਸਿਆਲਾਂ ਦੇ ਵਿੱਚ, ਗਰਮੀਆਂ ਦੇ ਵਿੱਚ, ਠੀਕ ਹੈ, ਤੁਸੀਂ ਲੀਟਰ ਮਗਰ ਇੱਕ ਢੱਕਣ ਪਾ ਲਓ ਅਤੇ ਤੁਹਾਡੇ ਜਾਨਵਰ ਬੈਠ ਵੀ ਸਹੀ ਕਰਨਗੇ। ਅਤੇ ਜਿਹੜੀ ਮਾੜੀ ਮੋਟੀ ਆਪਣੀ ਕਹਿ ਲਓ ਵੀ ਆਹ ਫੰਗਸ ਹੁੰਦੀ ਹੈ ਇਹਨਾਂ ਨੂੰ ਬਿਮਾਰੀ, ਜਿਹੜੀ ਆਪਾਂ ਜਰਨਲ ਜਿਹੜਾ ਆਪਾਂ ਕਹਿ ਦਿੰਦੇ ਹਾਂ ਨਾ ਬੈਕਟੀਰੀਆ, ਕਈ ਚੀਜ਼ਾਂ ਤੋਂ ਆ ਜਾਂਦਾ, ਜਿਵੇਂ ਖੁੱਡਿਆਂ 'ਚ ਸਫਾਈ ਨਾ ਹੋਣ ਕਰਕੇ, ਠੀਕ ਆ, ਦਾਣਾ ਜਿਹੜਾ ਸਿੱਲਾ ਪਾਉਂਦੇ ਉਹਨੂੰ ਉੱਲੀ ਲੱਗ ਜਾਂਦੀ ਆ, ਉਹਦੇ ਨਾਲ ਵੀ ਹੋਰ ਕਈ ਚੀ ਨਿੱਕੀਆਂ ਨਿੱਕੀਆਂ ਚੀਜ਼ਾਂ ਆ ਜਿਹਦੇ ਨਾਲ ਇਹ ਬੈਕਟੀਰੀਆ ਪੈਦਾ ਹੁੰਦਾ ਵਾ, ਫੰਗਲ ਇਨਫੈਕਸ਼ਨ ਕਹਿ ਦਿੰਦੇ ਹਾਂ ਆਪਾਂ, ਉਹਦੇ ਲਈ ਇਹ ਚੀਜ਼ ਬਹੁਤ ਲਾਭਦਾਇਕ ਆ, ਠੀਕ ਹੈ। ਅਤੇ ਲੀਟਰ ਮਗਰ ਇੱਕ ਢੱਕਣ ਤੁਸੀਂ ਇਹ ਅੱਠੀਂ ਦਸੀਂ ਦਿਨੀ ਜਿਹੜਾ ਹੈਗਾ ਪਾ ਸਕਦੇ ਆ, ਜਿਵੇਂ ਤੁਹਾਨੂੰ ਹਲਦੀ ਲਾਉਣ ਨੂੰ ਕਿਹਾ, ਇਹ ਚੀਜ਼ ਬੈਸਟ ਆ ਵੀਰੇ। ਦੇਸੀ ਚੀਜ਼ਾਂ ਆ, ਸੌਖੀਆਂ ਸਸਤੀਆਂ ਅਤੇ ਤੁਹਾਨੂੰ ਰਿਜ਼ਲਟ ਇੱਕ ਸੌ ਇੱਕ ਪਰਸੈਂਟ ਮਿਲੂਗਾ। ਜਿਹੜੀ ਮੈਡੀਕਲ ਵਾਲੇ ਪਾਸੇ ਨੂੰ ਭਰਾ ਹੋਏ ਹੋਏ ਆ ਨਾ, ਮੈਡੀਸਨ ਨਾਲ ਕੁਇੱਕ ਰਿਜ਼ਲਟ ਤਾਂ ਆ ਜਾਂਦਾ, ਪਰ ਜਦੋਂ ਫਿਰ ਉਹ ਬਿਮਾਰੀ ਵੱਧਦੀ ਆ ਅਤੇ ਉਹ ਲੋੜ ਤੋਂ ਵੱਧ ਸਟਰੋਂਗ ਵਾਇਰਸ ਪੈਦਾ ਹੁੰਦਾ, ਜਿਹਦੇ ਨਾਲ ਜਾਨਵਰਾਂ ਦਾ ਨੁਕਸਾਨ ਬਹੁਤ ਜ਼ਿਆਦਾ ਹੁੰਦਾ। ਅਤੇ ਬਾਕੀ ਭਰਾਵਾਂ ਨੇ ਪੁੱਛਿਆ ਸੀ ਆਂਡਿਆਂ ਦਾ, ਠੀਕ ਆ ਬਈ ਜਾਨਵਰ ਆਂਡਿਆਂ ਤੋਂ ਰੁਕ ਜਾਂਦੇ ਆ, ਇਹਦੇ ਵੀਰੇ ਕਈ ਕਾਰਨ ਆ। ਜੇ ਆਪਾਂ ਕਹੀਏ ਵੀ ਜੋੜੇ ਲਾਉਣ ਤੋਂ ਪਹਿਲਾਂ ਆਪਾਂ ਲਾ ਜਾਨਵਰਾਂ ਨੂੰ ਆਂਡਿਆਂ ਤੋਂ ਕੈਲਸ਼ੀਅਮ ਵਗੈਰਾ ਪਾ ਲਿਆ ਹੈ ਨਾ, ਉਹ ਐਡੀ ਛੇਤੀ ਵੀਰੇ ਰਿਕਵਰੀ ਨਹੀਂ ਕਰਦੇ ਜਾਨਵਰ, ਐਡੀ ਛੇਤੀ ਪੂਰਾ ਨਹੀਂ ਹੁੰਦਾ। ਇਹ ਤਾਂ ਜਿਵੇਂ ਸਿਆਲਾਂ ਦੇ ਵਿੱਚ ਆਪਾਂ ਖੁਰਾਕ ਪਾਉਂਦੇ ਹਾਂ ਜਾਨਵਰਾਂ ਨੂੰ, ਚੰਗੀ ਖੁਰਾਕ, ਕੋਈ ਵੀ ਚੀਜ਼ ਆਪਾਂ ਕੋਈ ਵਧੀਆ ਚੀਜ਼ਾਂ ਜਿਵੇਂ ਕਹਿ ਲਓ ਰਲਾ ਕੇ ਪਾਤੀਆਂ ਹੈ ਨਾ, ਅਤੇ ਉਹ ਖੁਰਾਕ ਆ ਜਿਹੜੀ ਉਹਨਾਂ ਨੂੰ ਜੋੜਿਆਂ ਨੂੰ ਵੀ ਤਕੜਾ ਕਰਦੀ ਆ, ਅਗਾਂਹ ਉਹਨਾਂ ਦੇ ਆਂਡਿਆਂ ਦੇ ਵਿੱਚ ਲਾਭਦਾਇਕ ਆ ਉਹ ਚੀਜ਼ ਹੈ ਨਾ, ਜਿਵੇਂ ਬੱਚੇ ਵਗੈਰਾ ਵਧੀਆ ਪਾਲਦੇ ਆ ਜਾਨਵਰ, ਚੰਗੀ ਖੁਰਾਕ ਖਾਧੀ ਹੋ ਬੱਚੇ ਵੀ ਚੰਗੇ ਨਿਕਲਦੇ ਆ। ਅਤੇ ਇਵੇਂ ਵੀਰੇ ਜਿਹੜਾ ਹੈਗਾ ਆਪਣਾ ਮਿੱਟੀ ਵਗੈਰਾ ਵਧੀਆ ਬਣਾਇਆ ਕਰੋ, ਜਿਵੇਂ ਤੰਦੂਰ ਵਗੈਰਾ ਦੀ ਮਿੱਟੀ ਲੈ ਲਓ, ਠੀਕ ਆ, ਨਾਲ ਪਿੱਲੀ ਆਟਾ ਇਹ ਕੁੱਟ ਲਓ, ਇਹਦੇ ਵਿੱਚ ਤੁਸੀਂ ਗਾਚੀ ਆ, ਸਲੇਟੀ ਆ, ਠੀਕ ਆ, ਇਹ ਚੀਜ਼ਾਂ ਕੁੱਟ ਲਓ, ਜ਼ੀਰੋ ਨੰਬਰ ਚਿਪਸ ਪਾ ਲਓ ਨਾਲ, ਠੀਕ ਹੈ ਵੀਰੇ। ਅਤੇ ਨਾਲ ਜਿਵੇਂ ਆਪਾਂ ਕਹਿ ਲਓ ਵੀ ਆਂਡਿਆਂ ਦੇ ਛਿਲਕੇ ਆ, ਇਹ ਚੀਜ਼ਾਂ ਨਾਲ ਕੁੱਟ ਲਓ। ਅੱਜ ਕੱਲ੍ਹ ਤਾਂ ਕੁੱਟੀਆਂ ਕਟਾਈਆਂ ਗ੍ਰਿਟ ਮਿਲ ਜਾਂਦੀ ਹੈ ਵਧੀਆ, ਵਰਸਲਾਗਾ ਵਗੈਰਾ ਦੀ ਆਉਂਦੀ ਆ, ਉਹ ਥੋੜ੍ਹਾ ਮਹਿੰਗਾ ਪੈਂਦਾ ਜਲਸਾ, ਪਰ ਇਹ ਘਰੇ ਚੀਜ਼ਾਂ ਤਿਆਰ ਕਰ ਸਕਦੇ ਹੋ ਤੁਸੀਂ, ਠੀਕ ਹੈ। ਇਹ ਚੀਜ਼ ਹੋ ਗਈ। ਫਿਰ ਉਹ ਤੋਂ ਬਾਅਦ ਦੇ ਵਿੱਚ ਵੀਰੇ ਜਿਹੜਾ ਆਪਣਾ ਮਲਟੀ ਵਿਟਾਮਿਨ ਆ ਨਾ, ਅੱਜ ਕੱਲ੍ਹ ਬਹੁਤ ਹੈਗਾ ਵੀ ਡੰਗਰਾਂ ਵਾਲਾ, ਉਹ ਕਾ ਕਾਫੀ ਸਾਰੀਆਂ ਚੀਜ਼ਾਂ ਸਟਰੋਂਗ ਬਹੁਤ ਹੁੰਦੀਆਂ। ਜਦੋਂ ਕਬੂਤਰ ਅੰਦਰੋਂ ਹੀਟ ਅਪ ਕਰ ਲੈਂਦੇ ਹਾਂ ਆਪਾਂ ਗਰਮ ਚੀਜ਼ਾਂ ਪਾ ਪਾ ਕੇ ਵੀਰੇ, ਜਾਨਵਰਾਂ ਨੂੰ ਵਾਇਰਸ ਬੈਕਟੀਰੀਆ ਜਿਹੜਾ ਆਪਾਂ ਕਹਿ ਲਓ ਵੀ ਇੱਕਦਮ ਚੰਗੇ ਭਲੇ ਬੈਠੇ ਘੁੰਮ ਗਏ, ਹੋਰ ਕਈ ਚੀਜ਼ਾਂ ਦਾ ਹੈ ਨਾ ਪ੍ਰੋਬਲਮ ਆਉਂਦੀ ਆ। ਉਹ ਲੋੜ ਤੋਂ ਵੱਧ ਜਦੋਂ ਆਪਾਂ ਗਰਮ ਚੀਜ਼ਾਂ ਧੱਕੀ ਜਾਂਦੇ ਹਾਂ ਜਾਨਵਰਾਂ ਨੂੰ, ਪ੍ਰੋਬਲਮ ਆਉਂਦੀ ਆਉਂਦੀ ਆ, ਉਹਨਾਂ ਨੂੰ ਆਉਣੀ ਹੀ ਆ ਹੈ ਨਾ। ਕਿਸੇ ਦੇ ਬੈਠਿਆਂ ਦੇ ਫੈਂਸੀਆਂ ਨਿਕਲਣ ਲੱਗ ਜਾਂਦੀਆਂ, ਮੂੰਹ ਪੱਕਣ ਲੱਗ ਜਾਂਦਾ। ਹੁਣ ਇਹ ਰੀਜ਼ਨ ਆ ਜਿਹੜਾ ਹੈਗਾ, ਇਹ ਆਪਣਾ ਹੀ ਗਲਤੀ ਹੁੰਦੀ ਹੈ ਕਿਤੇ ਨਾ ਕਿਤੇ ਲੋੜ ਤੋਂ ਵੱਧ ਚੀਜ਼ ਜਦੋਂ ਪਾਉਂਦੇ ਹਾਂ ਆਪਾਂ। ਸੋ ਇਹ ਚੀਜ਼ਾਂ ਦਾ ਥੋੜ੍ਹਾ ਜਿਹਾ ਕੰਟਰੋਲ ਕਰੋ, ਅਵਾਇਡ ਕਰੋ ਇਹਨਾਂ ਚੀਜ਼ਾਂ ਨੂੰ। ਅਤੇ ਜਦੋਂ ਇਹ ਤੁਸੀਂ ਆਂਡਿਆਂ ਵਾਲੀ ਗੱਲ 'ਤੇ ਆਪਾਂ ਆ ਰਹੇ ਹਾਂ ਵੀ ਜਦੋਂ ਇਹ ਚੀਜ਼ ਮਿੱਟੀ ਵਗੈਰਾ ਬਣਾ ਕੇ ਪਾਓਗੇ ਤੁਸੀਂ, ਅਤੇ ਜਿਹੜਾ ਨਾ ਹੈਗਾ ਵਾ ਮਲਟੀ ਸਟਾਰ ਦਾ ਮਲਟੀ ਵਿਟਾਮਿਨ ਆਉਂਦਾ ਵਾ, ਉਹ ਵੀਰੇ ਬਸ ਬਸ ਐਵੇਂ ਕਹਿ ਲਓ ਨਾ ਵੀ ਥੋੜ੍ਹਾ ਜਿਹਾ ਢੱਕਣ ਕੀ, ਉਹ ਪੰਦਰੀਂ ਦਸੀਂ ਦਿਨੀ ਦਾਣੇ 'ਤੇ ਲਾ ਕੇ ਹੀ ਦੇ ਦਿਆ ਕਰੋ, ਪਾਣੀ 'ਚ ਨਾ ਪਾ ਕੇ ਦਿਆ ਕਰੋ। ਕੜੱਤਣ 'ਚ ਬਹੁਤ ਹੁੰਦਾ ਅਤੇ ਜਾਨਵਰ ਪਾਣੀ ਘੱਟ ਪੀਂਦੇ ਆ। ਬਸ ਉਹਨੂੰ ਦਾਣੇ ਨੂੰ ਜਦੋਂ ਪਾਉਣਾ ਵਾ, ਉਹਦੇ 'ਤੇ ਥੋੜ੍ਹਾ ਜਿਹਾ ਛੋਟਾ ਢੱਕਣ ਪਾ ਲਓ, ਠੀਕ ਆ, ਉਹਨੂੰ ਚੰਗੀ ਤਰ੍ਹਾਂ ਹਿਲਾ ਕੇ ਉਦੋਂ ਬਾਅਦ ਦੇ ਵਿੱਚ ਜਾਨਵਰ ਨੂੰ ਦਾਣਾ ਪਾ ਦਿਓ, ਵਧੀਆ ਖੁਸ਼ ਹੋ ਕੇ ਖਾਂਦੇ ਆ। ਅਤੇ ਬਾਕੀ ਭਰਾਵਾਂ ਨੇ ਕਿਹਾ ਸੀ ਜੋੜਿਆਂ ਦਾ ਲਾਉਣ ਦਾ, ਵੀਰੇ ਕੋਈ ਸਾਉਣ ਚ ਲਾਉਂਦਾ, ਕੋਈ ਭਾਦੋਂ ਚ ਲਾਉਂਦਾ ਹੈ ਨਾ ਜੋੜੇ, ਪਰ ਮੈਂ ਆਪਦਾ ਦੱਸਦਾ ਵਾਂ ਆਪਾਂ ਕੀ ਕਰਦੇ ਹਾਂ। ਆਪਣੇ ਸਾਰੇ ਭਰਾ ਜਿੰਨੇ ਆਪਣੇ ਗਰੁੱਪ ਵਾਲੇ ਵੀਰੇ ਆ, ਆਪਾਂ ਕਰਦੇ ਹੁੰਦੇ ਹਾਂ ਕਿ ਜਦੋਂ ਸੀਜ਼ਨ ਸਟਾਰਟ ਹੁੰਦਾ, ਮੰਨ ਲਓ ਜਿਵੇਂ ਹੁਣ ਮੂਹਰੇ ਛੱਬੀ ਸੀਜ਼ਨ ਸਟਾਰਟ ਹੋਣਾ ਬਾਜ਼ੀਆਂ ਦਾ ਆਪਣਾ, ਅਤੇ ਆਪਾਂ ਕੀ ਕਰਦੇ ਹਾਂ, ਆਪਾਂ ਵੀਰੇ ਲੋਹੜੀ ਤੋਂ ਬਾਅਦ 'ਚ ਯਾਨੀ ਕਿ ਕਹਿ ਲਓ ਵੀ ਫਰਵਰੀ ਦੇ ਐਂਡ ਦੇ ਵਿੱਚ ਆਪਾਂ ਜੋੜੇ ਛੱਡ ਦਿੰਦੇ ਹਾਂ। ਉਹਦੇ ਵਿੱਚ ਕੀ ਹੈਗਾ, ਇੱਕ ਤਾਂ ਸੀਜ਼ਨ ਜਦੋਂ ਸਟਾਰਟ ਹੀ ਹੋਣਾ ਵਾ ਹੈ ਨਾ, ਅਤੇ ਆਪਣੇ ਬੱਚੇ ਘਰੇ ਦੂਜੇ ਕਬੂਤਰਾਂ ਨਾਲ ਵਧੀਆ ਉੱਡਦੇ ਆ, ਚੰਗਾ ਰਿਜ਼ਲਟ ਦਿੰਦੇ ਆ, ਜਦੋਂ ਉਹਨਾਂ ਨੂੰ ਆਪਾਂ ਬਾਜੀ ਵੀ ਛੱਡ ਸਕਦੇ ਹਾਂ। ਇੱਕ ਤੁਸੀਂ ਇਹ ਆ ਵੀ ਤੁਸੀਂ ਜਾਨਵਰ ਚੰਗੀ ਤਰ੍ਹਾਂ ਜੋਹ ਲੈਂਦੇ ਹੋ ਗਰਮੀਆਂ ਦੇ ਵਿੱਚ ਵੀ ਘਰੇ ਕਿਵੇਂ ਪਰਫੋਰਮੈਂਸ ਦਿੰਦੇ ਆ, ਕੀ ਹਿਸਾਬ ਕਿਤਾਬ ਇਹਨਾਂ ਦਾ। ਹੁਣ ਦੇਖੋਗੇ ਤੁਸੀਂ ਠੰਡ ਆ ਵਿੱਚ ਜਾਨਵਰ ਉੱਡਦੇ ਆ, ਇੱਕ ਤਾਂ ਲਗੜ ਬਹੁਤ ਚੱਕਦੀ ਆ, ਨੁਕਸਾਨ ਹੁੰਦਾ। ਇੱਕ ਜਿਹੜਾ ਜਾਨਵਰ ਸਿਆਲਾਂ ਦੇ ਵਿੱਚ ਇੱਕ ਅੱਧਾ ਦਿਨ ਬਾਹਰ ਰਹਿ ਕੇ ਆ ਗਿਆ, ਉਹਦਾ ਊਂ ਜਲੂਸ ਨਿਕਲ ਜਾਂਦਾ ਠੰਡ ਨਾਲ, ਠੀਕ ਹੈ ਜੀ। ਇੱਕ ਗਰਮੀਆਂ ਦੇ ਵਿੱਚ ਆਪਣੇ ਕੋਲੇ ਆਪਾਂ ਹੁੰਨੇ ਹੀ ਪ੍ਰੋਪਰ ਜਾਨਵਰਾਂ 'ਤੇ ਆ, ਠੀਕ ਆ, ਆਪਾਂ ਉਹਨਾਂ ਨੂੰ ਵਧੀਆ ਟਾਈਮ ਵੀ ਦਿੰਦੇ ਹਾਂ ਅਤੇ ਵਧੀਆ ਆਪਣੇ ਵੱਡੇ ਕਬੂਤਰਾਂ ਦੇ ਨਾਲ ਹੀ ਉਹ ਗੇੜਾ ਗੂੜਾ ਦੇ ਕੇ ਅਤੇ ਵਧੀਆ ਉਹ ਟਾਂਗੀਆਂ ਟੂੰਗੀਆਂ ਵੀ ਮੱਲਣ ਲੱਗ ਜਾਂਦੇ ਆ। ਯਾਨੀ ਕਿ ਬੱਚੇ ਤੁਹਾਡਿਆਂ ਦਾ ਨੁਕਸਾਨ ਬਹੁਤ ਘੱਟ ਹੁੰਦਾ, ਗਵਾਚਦੇ ਬਹੁਤ ਘੱਟ ਆ, ਅਤੇ ਲਗੜ ਵਾਲਾ ਤਾਂ ਸਿਸਟਮ ਹੁੰਦਾ ਹੀ ਨਹੀਂ ਗਰਮੀਆਂ ਦੇ ਵਿੱਚ। ਅਤੇ ਬਾਕੀ ਐਂ ਆ ਵੀ ਤੁਸੀਂ ਦੋ ਝੋਲਾਂ ਲੈ ਕੇ, ਤਿੰਨ ਲੈਣੀਆਂ ਤਿੰਨ ਵੀ ਝੋਲਾਂ ਲੈ ਲੈਂਦੇ ਨਾ, ਤੁਹਾਡੇ ਕੋਲ ਟਾਈਮ ਹੁੰਦਾ, ਕਿਉਂਕਿ ਲੋਹੜੀ ਤੋਂ ਬਾਅਦ ਜੋੜੇ ਛੱਡ ਲਏ, ਤੁਹਾਡੇ ਕੋਲੇ ਦੋ ਝੋਲਾਂ ਲਗਾਤਾਰ ਲੈ ਕੇ ਵਿੱਚ ਮਹੀਨਾ ਗੈਪ ਪਾ ਕੇ ਫਿਰ ਫਿਰ ਇੱਕ ਝੋਲ ਲੈ ਕੇ ਅਤੇ ਤੁਸੀਂ ਟਾਈਮ ਤੋਂ ਪਹਿਲਾਂ ਪਹਿਲਾਂ ਗਜਾ ਕੇ ਜਾਨਵਰ ਪੂਰੇ ਵਧੀਆ ਫਿੱਟ ਕਰਕੇ ਬੰਦ ਕਰ ਸਕਦੇ ਆ। ਅਤੇ ਉਹਦੇ ਵਿੱਚ ਇਹ ਆ ਵੀ ਜਿਹੜੇ ਆਹ ਦਿਨ ਆਹ ਦਿਨਾਂ ਦੇ ਵਿੱਚ ਬਰੀਡਿੰਗ ਬਰੂਡਿੰਗ ਕਰਾਉਂਦੇ ਆ ਵੀਰੇ, ਇਹ ਲੇਟ ਹੋ ਜਾਂਦਾ ਕੰਮ ਲਗੜ ਦੇ ਹੱਥ, ਘਰੇ ਕਬੂਤਰ ਪ੍ਰੋਪਰ ਮੱਚਦੇ ਨਹੀਂ ਗੇ, ਠੀਕ ਆ। ਕਈ ਕਈ ਏਰੀਏ ਹੈਗੇ ਆ ਜਿੱਥੇ ਲਗੜ ਬਹੁਤ ਘੱਟ ਪੈਂਦੇ ਆ, ਲੇਟ ਤੱਕ ਵੀਰ ਕਬੂਤਰ ਉਡਾਈ ਜਾਂਦੇ ਆ, ਪਰ ਨੱਬੇ ਪਰਸੈਂਟ ਸਾਰੇ ਭਰਾਵਾਂ ਨੂੰ ਪ੍ਰੋਬਲਮ ਆਉਂਦੀ ਆ, ਠੀਕ ਆ। ਤੇ ਬਾਕੀ ਉਦੋਂ ਬਾਅਦ ਦੇ ਵਿੱਚ ਜਾਨਵਰ ਤੁਹਾਡੇ ਪੂਰੇ ਰੂਹ ਨਾਲ ਤਸੱਲੀ ਨਾਲ ਮਚਾ ਕੇ ਬੰਦ ਕੀਤੇ ਹੁੰਦੇ ਆ, ਜਦੋਂ ਅਗਲੇ ਸੀਜ਼ਨ ਫੇਰ ਕੱਢਦੇ ਆ ਪਰ ਪਟਾਈ ਕਰਕੇ, ਤੇ ਤੁਹਾਡੇ ਵੀਰੇ ਜਾਨਵਰ ਟੌਪ ਹੀ ਰਿਜ਼ਲਟ ਦਿੰਦੇ ਆ। ਕਿਉਂਕਿ ਜਿਹੜੇ ਗਰਮ ਦਿਨਾਂ ਦੇ ਉੱਡੇ ਵੇ ਆ ਨਾ, ਉਹਨਾਂ ਨੂੰ ਪਤਾ ਹੀ ਹੁੰਦਾ ਆਪਾਂ ਨੂੰ ਵੀ ਇਹ ਗਰਮੀ ਦੇ ਵਿੱਚ ਇਹਨੇ ਇੰਨਾ ਟਾਈਮ ਕੀਤਾ ਤੇ ਸਿਰਾ ਹੀ ਲਾਉਂਦੇ ਆ। ਜਿਹੜੇ ਠੰਡੇ ਦਿਨਾਂ ਦੇ ਵਿੱਚ ਕਬੂਤਰ ਉੱਡੀ ਅੱਡੀ ਜਾਂਦੇ ਆ, ਸਿਆਲੋ ਸਿਆਲ ਸਾਂਭਦੇ ਰਹਿੰਦੇ ਆ, ਜਦੋਂ ਫੇਰ ਗਰਮੀ ਪੈਣ ਲੱਗਦੀ ਆ, ਉਹ ਫਿਰ ਜਿਵੇਂ ਅੱਗੇ ਕਹਿੰਦੇ ਹੁੰਦੇ ਵੀ ਪਤੌੜਾਂ ਵਾਲਿਆਂ ਦੇ ਵੜ ਗਏ ਜਾਨਵਰ ਗਰਮੀ ਦੇ ਵਿੱਚ, ਉਹ ਫਿਰ ਪਤੌੜਾਂ ਵਾਲਿਆਂ ਦੇ ਵੜਨ ਲੱਗ ਜਾਂਦੇ ਆ ਗਰਮੀ 'ਚ ਨੂੰ ਵੀਰੇ। ਜਿਨ੍ਹਾਂ ਨੇ ਠੰਡੇ ਦਿਨਾਂ 'ਚ ਉੱਡੇ ਹੁੰਦੇ ਆ, ਗਰਮੀ 'ਚ ਫਿਰ ਘੱਟੇ ਰਿਜ਼ਲਟ ਦਿੰਦੇ ਆ, ਹਨਾ। ਉਹ ਚਲੋ ਇਹ ਪਾਰਟ ਆਫ ਜੋਕ ਆ, ਜੋਕ ਆ ਗਿਆ ਆਪਾਂ ਕਰਨ ਲੱਗ ਗਏ। ਤੇ ਇਹ ਥੋੜ੍ਹਾ ਜਿਹਾ ਆਪਣਾ ਆਪਣਾ ਸਿਸਟਮ ਆ, ਆਪਾਂ ਐਵੇਂ ਕਰਦੇ ਆ। ਤੇ ਇੱਕ ਭਰਾ ਦਾ ਸੀਗਾ ਕੁਐਸਚਨ, ਕਹਿੰਦਾ ਵੀ ਬੱਚੇ ਬਣਦੇ ਆ ਆਂਡਿਆਂ ਦੇ ਵਿੱਚ ਤੇ ਬੱਚੇ ਜਿਹੜੇ ਆਂਡਿਆਂ ਚੋਂ ਨਿਕਲਦੇ ਨਹੀਂ। ਵੀਰੇ ਉਹਦਾ ਨਾ ਇੱਕ ਸੌਖਾ ਸਿੰਪਲ ਰਿਜ਼ਲਟ ਆ, ਤਜਰਬਾ ਕਰਕੇ ਵੇਖਿਓ, ਤੁਹਾਨੂੰ ਹੰਡਰਡ ਪਰਸੈਂਟ ਰਿਜ਼ਲਟ ਮਿਲੂ। ਆਪਾਂ ਕੀ ਕਰਦੇ ਹੁੰਦੇ ਆ ਕਿ ਪੰਦਰਾਂ ਕੁ ਦਿਨਾਂ ਦੇ ਜਦੋਂ ਆਂਡੇ ਹੋ ਜਾਂਦੇ ਆ, ਹਨਾ, ਆਪਾਂ ਪਾਣੀ ਲੈਣਾ ਨੋਰਮਲ, ਠੀਕ ਆ, ਨੋਰਮਲ, ਠੰਡਾ ਨਾ ਹੋਵੇ, ਨੋਰਮਲ ਪਾਣੀ ਦੇ ਵਿੱਚ ਉਹ ਆਂਡੇ ਚੱਕੋ ਤੇ ਪਾਣੀ ਦੇ ਵਿੱਚ ਐਂ ਡਬੋ ਕੇ ਦੋ ਵਾਰੀ ਤੇ ਕੱਢ ਕੇ ਆਂਡੇ ਬਾਹਰ ਤੇ ਅੱਡੇ ਤੇ ਰੱਖ ਦਿਓ ਜਿੱਥੋਂ ਆਪਾਂ ਚੱਕਦੇ ਆ। ਉਹਨਾਂ ਨੂੰ ਮੋਇਸਚਰ ਮਿਲ ਜਾਂਦਾ ਆਂਡਿਆਂ ਨੂੰ, ਤੇ ਤੁਹਾਡੇ ਬੱਚੇ ਇੱਕ ਸੌ ਇੱਕ ਪਰਸੈਂਟ ਆਂਡੇ ਚੋਂ ਨਿਕਲਣਗੇ ਨਿਕਲਣਗੇ। ਇਹ ਨਹੀਂ ਹੈਗਾ ਵੀ ਆਂਡੇ 'ਚ ਮਰਨਗੇ, ਇਸ ਚੀਜ਼ ਦੀ ਗਰੰਟੀ ਆ, ਲਿਖ ਕੇ ਲੈ ਲਓ ਭਾਵੇਂ, ਠੀਕ ਆ। ਤੇ ਬਾਕੀ ਵੀਰੇ ਜਿਹੜੇ ਭਰਾ ਹੁਣ ਸਵਾਲ ਪੁੱਛਦੇ ਹੁੰਦੇ ਆ ਨਾ ਵਿੱਚ ਤੇ ਵੀ ਥੱਲੇ ਕਮੈਂਟ ਕਰਦੇ ਆ, ਤੇ ਆਪਾਂ ਵੀਰੇ ਉਹਨਾਂ ਉਹਨਾਂ ਭਰਾਵਾਂ ਦੀ ਹੁਣ ਕਾਫੀ ਸਵਾਲ ਸੀਗੇ ਇਹਦੇ ਰਿਲੇਟਡ ਭਰਾਵਾਂ ਦੇ, ਹੋਪਫੁਲੀ ਵੀ ਸਾਰਿਆਂ ਨੂੰ ਜਵਾਬ ਮਿਲ ਗਿਆ ਹੋਊ। ਜੇ ਹੋਰ ਵੀ ਭਰਾਵਾਂ ਦਾ ਕੋਈ ਗਾਂਹ ਸਵਾਲ ਜਵਾਬ ਹੋਊਗਾ, ਆਪਾਂ ਜ਼ਰੂਰ ਆਨਸਰ ਦੇਵਾਂਗੇ ਟਾਈਮ 'ਚੋਂ ਟਾਈਮ ਕੱਢ ਕੇ। ਬਾਕੀ ਆਪਣੇ ਨਵੇਂ ਪੇਜ ਦੀ ਵੀਰੇ ਮੈਂ ਤੁਹਾਨੂੰ ਦੱਸਿਆ ਹੀ ਸੀਗਾ, ਆਪਣੇ ਨਾਂ ਤੇ ਹੀ ਆ, ਪੰਜਾਬੀ 'ਚ ਨਾਂ ਲਿਖਿਆ ਹੋਇਆ ਜੀਤ ਧਾਲੀਵਾਲ ਕਬੂਤਰ ਕਲੱਬ ਮੀਨੀਆਂ। ਪੁਰਾਣਾ ਪੇਜ ਸੱਜਣਾ ਦੀ ਮਿਹਰਬਾਨੀ ਕਰਕੇ ਉਹ ਬੰਦ ਹੋ ਗਿਆ, ਜਿਹਦੇ ਤੇ ਚਾਲੀ ਕੇ ਫੋਲੋਅਰ ਸੀਗੇ। ਇਹ ਨਵਾਂ ਪੇਜ ਆ ਬਿਲਕੁਲ, ਇਹਦੇ ਤੇ ਹਜੇ ਮੈਨੂੰ ਲੱਗਦਾ ਡੇਢ ਸੌ ਪੌਣੇ ਦੋ ਸੌ ਭਰਾ ਹੈਗਾ ਹਲੇ ਜੁਆਇਨ ਹੋਇਆ, ਥੋੜ੍ਹੇ ਜਿਹੇ ਦਿਨ ਹੀ ਹੋਇਆ, ਦੋ ਤਿੰਨ ਕੁ ਚਾਰ ਦਿਨ ਹੋਏ ਹੋਣਗੇ ਜਿਹੜੀ ਪਹਿਲੀ ਵੀਡੀਓ ਪਾਈ ਆ ਮੈਂ ਉੱਦਣ। ਤੇ ਵੀਰੇ ਇਹ ਆਪਣਾ ਪੇਜ ਜ਼ਰੂਰ ਫੋਲੋ ਕਰਿਓ। ਆਪਣਾ ਕੋਈ ਇਹ 'ਚੋਂ ਵਿਊ ਲੈਣ ਦਾ ਜਾਂ ਕੋਈ ਆਪਣਾ ਇਨਕਮ ਦਾ ਕੋਈ ਨਹੀਂ, ਆਪਾਂ ਪਹਿਲੇ ਪੇਜ ਤੋਂ ਵੀ ਕੋਈ ਇੱਕ ਦਵਾਨੀ ਨਾ ਆਪਾਂ ਉਹਨੂੰ ਮੋਨੋਟਾਈਜ਼ ਕੀਤਾ ਸੀਗਾ ਵੀ ਆਪਾਂ ਨੂੰ ਕੋਈ ਇਨਕਮ ਆਵੇ, ਨਾ ਆਪਾਂ ਹੁਣ ਕਰਨਾ, ਠੀਕ ਆ। ਬਸ ਇਹ ਹੈਗਾ ਵੀ ਉਹਦੇ ਤੇ ਵੀਰੇ ਮੈਨੂੰ ਆਪ ਨੂੰ ਚੰਗਾ ਨਹੀਂ ਲੱਗਦਾ ਜਦੋਂ ਭਰਾ ਪਰਸਨਲ ਮੈਸੇਜ ਕਰਦੇ ਆ ਵੀ ਯਾਰ ਸਾਨੂੰ ਇਹਦੇ ਬਾਰੇ ਦੱਸ ਦਿਓ, ਉਹਦੇ ਬਾਰੇ ਦੱਸ ਦਿਓ। ਵੀਰੇ ਮੇਰੇ ਕੋਲੇ ਟਾਈਮ ਓਨਾ ਜ਼ਿਆਦਾ ਨਹੀਂ ਹੁੰਦਾ, ਕਿਉਂਕਿ ਇੱਕ ਤਾਂ ਕੰਮ ਆਪਣਾ ਦਾ ਉੱਦਾਂ ਦਾ ਹਨਾ ਵੀ ਆਪਾਂ ਆਫਿਸ ਬਿਜ਼ੀ ਹੁੰਦੇ ਆ, ਤੇ ਨੰਬਰ ਦੋ ਦੇ ਉੱਤੇ ਵੀਰੇ ਫਿਰ ਪਰਿਵਾਰ ਵੀ ਆ, ਬੱਚੇ ਵੀ ਬਰਾਬਰ ਦੇ ਹੋਏ ਹੋਏ ਆ, ਤੇ ਬਾਕੀ ਗਰੁੱਪ ਵਾਲੇ ਭਰਾ ਵੀ ਆ, ਸ਼ੌਂਕ ਵੀ ਆ ਹਨਾ, ਸਾਰਾ ਕੁਛ। ਮੈਂ ਇਕੱਲਾ ਬੰਦਾ, ਵਨ ਮੈਨ ਆਰਮੀ ਆ, ਸਾਰਾ ਕੁਛ ਹੀ ਦੇਖਣਾ ਪੈਂਦਾ ਮੈਨੂੰ। ਤੇ ਫਿਰ ਮੈਨੂੰ ਆਪ ਨੂੰ ਜੇ ਰਿਪਲਾਈ ਨਾ ਦੇਵਾਂ, ਮੈਨੂੰ ਆਪ ਨੂੰ ਚੰਗਾ ਨਹੀਂ ਲੱਗਦਾ ਵੀ ਮੈਂ ਯਾਰ ਕਿਸੇ ਦੀ ਹੈਲਪ ਨਹੀਂ ਕਰ ਸਕਿਆ। ਤੇ ਇਵੇਂ ਮੈਨੂੰ ਵੀਰੇ ਸੌਖਾ ਲੱਗਦਾ ਵੀ ਮੈਂ ਵੀਡੀਓ ਬਣਾ ਕੇ ਆਪਾਂ ਭਰਾਵਾਂ ਨੂੰ ਸਾਰਿਆਂ ਨੂੰ ਪਾ ਦਿੰਨੇ ਆ, ਤੇ ਇਹਦੇ ਵਿੱਚੋਂ ਬਈ ਜਿਹਦਾ ਫਾਇਦਾ ਹੁੰਦਾ, ਮਨ ਨੂੰ ਖੁਸ਼ੀ ਹੁੰਦੀ ਆ, ਤੇ ਕਈਆਂ ਨੂੰ ਮੈਂ ਨਹੀਂ ਵੀ ਚੰਗਾ ਲੱਗਦਾ ਹੂੰ ਤੇ ਉਹਨਾਂ ਦਾ ਵੀ ਬਾਈ ਧੰਨਵਾਦ। ਠੀਕ ਆ, ਆਪਾਂ ਨੂੰ ਕੋਈ ਚੱਕਰ ਵਾਲੀ ਗੱਲ ਨਹੀਂ ਹੈ। ਤੇ ਬਾਕੀ ਵਧੀਆ ਭਰਾਓ, ਜੇ ਕੋਈ ਵਿੱਚੋਂ ਗੱਲ ਰਹਿ ਗਈ ਹੋਈ ਮਾਫ ਕਰਿਓ, ਤੇ ਆਪਾਂ ਕੋਈ ਗੱਲ ਨਹੀਂ, ਇਹ ਵੀਡੀਓ ਦਾ ਸਿਲਸਿਲਾ ਹੀ ਚੱਲਦਾ ਰਹੂ। ਹਾਂ, ਇੱਕ ਦੋ ਭਰਾ ਬਾਈ ਕਾਹਲੀ ਕਰਦੇ ਆ, ਪਾਣੀ ਦੱਸੋ। ਪਾਣੀ ਆਪਾਂ ਪਹਿਲਾਂ ਵੀ ਦੱਸਿਆ, ਉੱਡੇ ਆ, ਉਡਾਏ ਆ, ਜਿੱਤਿਆ ਬੰਦੇ, ਪਤਾ ਗਵਾਹ ਬੈਠੇ ਆ ਬੰਦੇ। ਪਾਣੀ ਦਾ ਕੋਈ ਚੱਕਰ ਨਹੀਂ ਵੀਰੇ, ਪਾਣੀ ਵੀ ਪਾਵਾਂਗੇ, ਪਹਿਲਾਂ ਟਾਈਮ ਆ ਲੈਣ ਤੋਂ। ਪਹਿਲਾਂ ਜਿਹੜੀਆਂ ਬੇਸਿਕ ਚੀਜ਼ਾਂ ਆ, ਇਹਨਾਂ ਬਾਰੇ ਆਪਾਂ ਥੋੜ੍ਹੀ ਜਿਹੀ ਨੌਲੇਜ ਇੱਕ ਦੂਜੇ ਨਾਲ ਸ਼ੇਅਰ ਕਰ ਲਈਏ। ਜੇ ਵੀਰੇ ਜਾਨਵਰ ਹੀ ਤੰਦਰੁਸਤ ਨਹੀਂ, ਪਾਣੀ ਨਹੀਂ ਉੱਡਦਾ। ਠੀਕ ਆ, ਜਾਨਵਰ ਦਾ ਜਿਹੜਾ ਤੰਦਰੁਸਤੀ ਦਾ ਖੇਡਾ ਇਹ, ਇਹਦਾ ਜੇ ਆਪਦਾ ਵੀ ਸਰੀਰ ਠੀਕ ਨਾ ਹੋਵੇ ਵੀਰੇ, ਆਪਾਂ ਨੂੰ ਉਹਦੇ ਕਹਿਣਾ ਨੂੰ ਆਲਾ ਦੁਆਲਾ ਚੰਗਾ ਨਹੀਂ ਲੱਗਦਾ। ਤੇ ਜੇ ਬੰਦਾ ਅੰਦਰੋਂ ਫਿੱਟ ਆ, ਖੁਸ਼ ਆ, ਤੇ ਆਪਾਂ ਨੂੰ ਸਾਰਾ ਪਿੰਡ ਹੀ ਮਿੱਤਰਾਂ ਦਾ ਲੱਗਦਾ। ਤੇ ਉਵੇਂ ਵੀਰੇ ਪੰਛੀਆਂ ਵਾਲਾ ਖੇਡਾ, ਆਪਣੀ ਜਿਹੜੀ ਖੇਡ ਆ, ਇਹ ਹੈ ਹੀ ਆਏ ਆ। ਠੀਕ ਆ, ਇਹਦੇ 'ਚ ਦੂਜਾ ਮੌਕਾ ਕੋਈ ਨਹੀਂ। ਜਿੰਨਾ ਜਦੋਂ ਤੀਰ ਕਮਾਨ ਚੋਂ ਕੱਢਤਾ, ਫਿਰ ਕੋਈ ਮੌਕਾ ਨਹੀਂ। ਨਿਸ਼ਾਨੇ ਤੇ ਲੱਗ ਗਿਆ ਤਾਂ ਸਟਾਰ ਹੋ ਤੁਸੀਂ, ਨਹੀਂ ਲੱਗਿਆ ਤੇ ਟਰਾਈ ਅਗੇਨ ਵਾਲੀ ਗੱਲ ਆ ਜਾਂਦੀ ਆ। ਤੇ ਬਾਕੀ ਬਾਈ ਵਧੀਆ ਸੈੱਟ ਆ ਜਮਾਂ ਨੇ, ਚੜ੍ਹਦੀ ਕਲਾ, ਜਿਉਂਦੇ ਵਸਦੇ ਰਹੋ। ਇਹ ਸਿਲਸਿਲਾ ਜਿੰਨਾ ਟਾਈਮ ਮਹਾਰਾਜ ਨੇ ਸਾਹ ਬਖਸ਼ੇ ਆ, ਉਨਾ ਟਾਈਮ ਆਈਂ ਚੱਲੂ। ਨਵੀਂ ਨਵੀਂ ਚੀਜ਼, ਨਵੀਂ ਨਵੀਂ ਜਾਣਕਾਰੀ ਜੋ ਆਪਾਂ ਪਰਸਨਲੀ ਆਪਦਾ ਵਰਤਦੇ ਆ, ਇਹ ਐਂ ਚੱਲੀ ਜਾਣਾ ਕੰਮ। ਬਾਕੀ ਭਰਾਵਾਂ ਦਾ ਪਿਆਰ ਆ, ਸਤਿਕਾਰ, ਸਾਥ, ਵਾਹਿਗੁਰੂ ਦੀ ਮਿਹਰ ਤੇ ਸਭ ਵਧੀਆ ਭਰਾਓ, ਚੜ੍ਹਦੀ ਕਲਾ। ਮਹਾਰਾਜ ਸਾਰਿਆਂ ਨੂੰ ਚੜ੍ਹਦੀ ਕਲਾ 'ਚ ਰੱਖੇ, ਪਿਆਰ ਇਤਫਾਕ ਬਣਾ ਕੇ ਰੱਖੇ ਤੇ ਖੁਸ਼ੀਆਂ ਰੱਖੇ ਪ੍ਰਮਾਤਮਾ ਸਭ ਤੇ, ਮਿਹਰ ਭਰਿਆ ਹੱਥ ਰੱਖੇ ਬਈ, ਜਿਉਂਦੇ ਵਸਦੇ ਰਹੋ। ਸਤਿ ਸ੍ਰੀ ਅਕਾਲ ਸਾਰੇ ਭਰਾਵਾਂ ਨੂੰ, ਲਵ you all.